ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ। ਉਹ ਮਾਰੇ ਪੰਜ ਛੇ ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ।
ਵਜ੍ਹਾ ਕੀ ਹੈ ਸਰ ਮਾਰਨ?
ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਕੇ, ਮੈਨੂੰ ਫੇਰ ਪਤਾ ਲੱਗਾ ਵਾ। ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿ ਕਹਿੰਦੀ ਤਾਂ ਕੋਈ ਮਾਰਨ ਨੂੰ ਪੈਂਦੇ ਆ। ਉਹਨਾਂ ਨੇ ਕਿਹਾ ਵੀ ਇੱਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ। ਇਹਨਾਂ ਨੇ
ਤੇ ਇਲਾਕਾ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ ਇਹਨਾਂ ਨੂੰ।
ਆਹ ਮੰਗਦੇ ਸੀ।
ਕੀ ਨਾਮ ਮੈਡਮ ਜੀ ਆਪਣਾ?
ਨਾਮ ਜੀ ਹੈ?
ਸਪਨਾ।
ਸਪਨਾ।
ਕੀ ਗੱਲ ਹੋ ਗਈ ਆ?
ਆਈਡੀ ਥੱਲੇ ਰੱਖਿਆ।
ਕਿੱਥੇ ਰਹਿਣ ਵਾਲੇ ਹੋ?
ਡੈਡੀ ਵੱਲੋਂ ਯਾਰ।
ਨਹੀਂ, ਥੋੜਾ ਬਹੁਤਾ ਦੱਸੋ ਨਾ ਕਿ ਅੱਜ ਕੀ ਗੱਲ ਹੋਈ ਆ।
ਨਹੀਂ, ਤੂੰ ਦੱਸ ਦੇਣਾ
ਉਹਨੂੰ ਵਿਚਾਰੇ ਨੂੰ ਨਹੀਂ ਪਤਾ ਗਲੀ ਦਾ ਨੰਬਰ।
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੈਗਾ।
ਥੱਲੇ ਰੱਖੋ ਯਾਰ,
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਆ ਚੱਲ ਇਹ ਦੱਸ ਦੇ ਕੀ ਹੋਇਆ।
ਤਾਂ ਤੁਹਾਡੇ ਨਾਲ ਹੋਇਆ ਕੀ ਹੈ ਤੁਹਾਡੇ?
ਮਾਰ ਕਟਾਈ ਹੋਈ ਆ।
ਹਾਂ।
ਕਿ ਕਿਹਦੇ ਵੱਲੋਂ ਕੀਤੀ ਗਈ ਹੈ?
ਦੱਸ ਕੀ ਜਿਹੜਾ ਜਿਹੜਾ ਮਾਰਿਆ ਤੈਨੂੰ, ਬਸ ਦੱਸ ਦੱਸ।
ਥੋੜਾ ਦੱਸੋ ਨਾ ਮੈਡਮ ਜੀ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ।
ਆਹਾਂ, ਉਹਨੇ।
ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ,
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਨੇ, ਹਾਂਜੀ ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
ਅੱਠ ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਹੀ ਇਸ ਤਰ੍ਹਾਂ ਹੀ ਕਰਦੇ ਸੀ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗ- ਗੱਲਾਂ ਬਣਾਉਣ ਲੱਗ ਪਈ ਤੇ ਮਾਰ ਕੁ-
ਨਨਾਣ।
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਦਸ ਕੱਪੜੇ ਕੁਪੜੇ ਦੱਸ,
ਦੱਸ ਜੋ ਹਾਲਾਤ ਸੀ।
ਤੁਸੀਂ ਬੋਲਣ ਦੇ, ਉਹ ਬੋਲਦੀ ਨਹੀਂ, ਦੱਸੋ।
ਕੱਪੜੇ ਆਹੋ, ਕੱਪੜੇ ਪਾੜ ਕੇ ਮਾਰਿਆ।
ਉਹ ਹੀ ਨਾ ਆ ਵੀ ਫਿਰ ਮ- ਮ- ਸਾਡਾ ਵੀ ਟਾਈਮ ਵੇਸਟ ਕਰਨ ਡਈ ਆ।
ਆਹੋ, ਦੱਸ ਨਾ ਜੋ, ਆਹੋ ਦੱਸੀ ਤਾਂ ਹੁੰਦਾ ਵਾ, ਜੋ
ਹਾਂ,
ਦੱਸੋ ਮੈਡਮ ਜੀ।
ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ?
ਹਾਂ,
ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ,
ਕੀ ਹੋਇਆ ਭੈਣ ਜੀ, ਦੱਸੋ।
ਨੰਗੀ ਹੈਗੀ ਸੀ।
ਹਾਂ, ਇਹਨਾਂ ਨੇ ਪਾੜੇ ਕੱਪੜੇ।
ਇਹ ਇਹਨਾਂ ਵੱਲੋਂ ਕੱਪ- ਫੜੇ ਗਏ ਕੱਪੜੇ ਕੁਪੜੇ?
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ ਉਹ- ਹਾਂਜੀ,
ਘਰ ਵਾਲੇ ਨੇ।
ਉਹਦਾ ਨਾਂ, ਘਰ ਦਾ ਨਾਂ ਕੀ ਆ?
ਰਾਜਨ ਨੇ।
ਅਹ ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੇ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ ਗ-
ਉਹ ਦਾਜ ਦੂਜ ਮੰਗਦੇ ਆ?
ਹੂੰ।
ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਤੇ ਉਹ ਇਹਨਾਂ ਨੂੰ ਬੋਲਣ ਵਾਲਾ ਕੀ ਮੰਗ ਕੀ ਕਰਦੇ ਤੁਸੀਂ ਹੁਣ?
ਪਰਚਾ ਪਰਚਾ ਕਟਾਣਾ, ਪਰਚਾ ਕਟਾਉਣਾ, ਰਹਿਣਾ ਨਹੀਂ ਇੱਥੇ ਮੈਂ।
ਹਾਂ, ਰਹਿਣਾ ਨਹੀਂ ਬਸ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਅੱਠ ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ ਹੀ ਮਾਰਿਆ?
ਹਾਂਜੀ ਹਾਂਜੀ, ਦੋ ਤਿੰਨ ਵਾਰੀ।
ਅੱਜ ਤੁਹਾਨੂੰ ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਪਵਨ ਕੁਮਾਰ ਜੀ,
ਕਿੱਥੋਂ ਰਹਿਣ ਵਾਲੇ ਹੋ?
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਸ਼ਕਤੀ ਨਗਰ ਦੇ।
ਕੀ ਮਾਮਲਾ ਸਾਰਾ?
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਹਾਂ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਹੂੰ।
ਇੱਧਰ ਦੇਖ ਕੇ ਬੋਲੋ।
ਹਾਂ, ਇਹੋ ਹੀ ਸੋਹਰੇ ਵਾਲੇ ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ, ਅਹ, ਜਵਾਈ ਦਾ ਨਾਂ ਰਾਜਨ।
ਕੀ ਨਾਂ ਉਹਨਾਂ ਦਾ? ਇਹਦਾ ਨਾਮ ਕੀ ਆ?
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਪਿਓ ਦਾ?
ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ ਪੰਜ ਛੇ ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ।
ਵਜ੍ਹਾ ਕੀ ਹੈ ਸਰ ਮਾਰਨ?
ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਕੇ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਕਿਉਂ ਕੁੱਟ ਮਾਰ ਕਰਦੇ, ਕੀ ਵਜ੍ਹਾ ਕੀ?
ਵਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿ ਕਹਿੰਦੀ ਤਾਂ ਕੋਈ ਮਾਰਨ ਨੂੰ ਪੈਂਦੇ ਆ।
ਥੱਲੇ ਕਰ ਜਾ ਜੀ। ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ ਪੰਜ ਛੇ ਮਹੀਨੇ ਹੋਏ ਹਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈਗਾ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾ ਕੇ ਇਹਨੂੰ ਕੁੱਟਿਆ ਵੀ ਗਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਵੀ ਦੱਸਿਆ ਉਹਨਾਂ ਨੇ।
ਦੱਸੋ ਮਾੜਾ ਜਿਹਾ। ਕੀ ਆਂਦੇ ਨੇ?
ਉਹਨਾਂ ਨੇ ਕਿਹਾ ਵੀ ਇੱਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ। ਇਹਨਾਂ ਨੇ
ਤੇ ਇਲਾਕਾ ਵਾਸੀਆਂ ਵੱਲੋਂ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ ਇਹਨਾਂ।
ਆਹ ਮੰਗਦੇ ਸੀ, ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕਰਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਹਾਂਜੀ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾੜਾ ਜਿਹਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ।
ਹੂੰ।
ਹੁਣ ਫੇਰ ਹੋਈ।
ਹੁਣ ਤੁਸੀਂ ਕੀ ਮੰਗ ਰੱਖਦੇ ਜੇ?
ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ, ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਪੁਲਿਸ ਨੂੰ ਦੱਸਿਆ ਇਸ ਬਾਰੇ? ਹੂੰ, ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਪਰਚਾ ਕਟਾਉਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਉਣਾ। ਸਿੱਧੀ ਕੁੜੀ ਨੂੰ ਮਾਰਨਾ ਥੋੜ੍ਹਾ ਵਾ, ਕੁੜੀ ਨੂੰ ਮਾਰਨਾ ਨਹੀਂ ਮਹਾਰਾਜ।
ਹੂੰ।
ਅਸੀਂ
ਇਹ ਰਿਸ਼ਤਾ ਤੁਹਾਡੇ ਕਿ- ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗਾ ਪਤਾ?
ਮੇਰੀ ਭੈਣ ਵਿੱਚ ਪਈ ਆ, ਹੋਰ ਉਹਨਾਂ ਦੇ ਰਿਸ਼ਤੇਦਾਰ ਉੱਧਰੋਂ ਪਏ ਆ।
ਤੇ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ?
ਪਹਿਲੇ ਵੀ ਇਹਨਾਂ ਨੇ ਦੋ ਨੂੰਹਾਂ ਰੱਖੀਆਂ ਵਾ, ਉਹ ਦੋਨੇ ਨਹੀਂ ਵਸਾਈਆਂ ਗਈਆਂ, ਉਹਨਾਂ ਨੂੰ ਵੀ ਘਰੋਂ ਕੱਢਤਾ।
ਪਹਿਲਾਂ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਵੀ?
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ, ਮੁੰਡੇ
ਹੂੰ।
ਇਲਾਕਾ ਵਾਸੀਆਂ ਵੱਲੋਂ ਕਿਹਾ
ਦੀ ਭੈਣ ਮਾਰਦੀ ਹੈ, ਤੇ ਸੱਸ ਵੀ ਨਾਲ ਰਲੀ।
ਅੱਛਾ, ਕਿਉਂ?
ਇੱਕ ਸਹੁਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਬੇਟੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ।
ਹੂੰ।
ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋ?
ਹੂੰ। ਦਾਜ ਵਾਸਤੇ।
ਉਹ ਤਾਂ ਦਾਜ ਮੰਗਦੇ ਆ, ਸਿੱਧੀ ਜਿਹੜੀ ਗੱਲ ਆ।
ਹੂੰ।
ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ।
ਹੂੰ।
ਆ ਮੈਂ ਬੰਕੇ ਬਿਹਾਰੀ ਗਲੀ 'ਚ ਕੰਮ ਕਰਦਾ।
ਹੂੰ।
ਮੇਰਾ ਨਾਮ ਰੇਨੂ ਮਹਾਜਨ ਹੈ, ਧਰਮਪੁਰਾ ਗਲੀ ਨੰਬਰ ਪੰਜ, ਜੋੜਾ ਫਾਟਕ।
ਕਿੱਥੋਂ ਰਹਿੰਦੇ? ਕੀ ਮਾਮਲਾ ਸਾਰਾ ਇਹ?
ਮਾਮਲਾ ਇਹ ਹੈ ਕਿ ਭਾਜੀ ਸਾਡੇ ਸਾਹਮਣੇ ਹੈ ਇੱਕ ਕੁੜੀ ਦਾ ਬੇਟੀ ਦਾ ਵਿਆਹ ਹੋਇਆ, ਚਾਰ ਮਹੀਨੇ ਹੋਏ ਆ, ਤੇ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ ਚਾਲੀ ਵਾਰੀ ਮਾਰਤਾ ਵਾ।
ਹੂੰ। ਹੂੰ।
ਕਦੀ ਬਾਹਾਂ ਨੂੰ ਨੀਲ ਮਾਰਦਾ, ਕਦੀ ਕੁਛ ਮਾਰਦਾ, ਕਦੀ ਚਾਰ ਵਾਰੀ ਦੇ ਵਿੱਚ ਚਾਰ ਮਹੀਨੇ ਚਾਰ ਵਾਰੀ ਤੇ ਉਹਨੂੰ ਪੇਕੇ ਕੱਢ ਦਿੱਤਾ।
ਹੂੰ।
ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਹੈ। ਹੁਣ ਕੁੜੀ ਦਾ ਕੀ ਨਾਂ ਹੈ ਪਤਾ ਨੀ, ਨਾਂ ਨਹੀਂ ਪਤਾ ਹੈ ਉਹਦਾ ਕੁੜੀ ਦਾ।
ਕੀ ਨਾਮ ਆ? ਅੱਛਾ। ਹੂੰ।
ਤੇ ਵੈਸੇ ਹੀ ਭਾਜੀ ਮੇਨ ਗੱਲ ਹੈ, ਨਾ ਨਨਾਣ ਭੈਣ ਉਹਦੀ ਵਸਣ ਦਿੰਦੀ, ਨਾ ਮਾਂ ਵਸਣ ਦਿੰਦੀ।
ਕਿਉਂ ਮਾਰਦਾ ਉਹ?
ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ, ਆਪਣੀ ਨੂੰਹ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ, ਠੀਕ ਹੈ ਨਾ? ਉੱਥੇ ਨੂੰਹ ਕਿੱਥੇ ਗਲਤ ਹੋਈ? ਠੀਕ ਹੈ।
ਕਾਰਨ ਕੀ ਲੜਾਈ ਦਾ ਇਹਨਾਂ ਦਾ?
ਲੜਾਈ ਦਾ ਕਾਰਨ ਕੁਛ ਨਹੀਂ, ਤੂੰ ਆਈ ਐ ਕੁਛ, ਤੂੰ ਵਿਆਹ ਦਾਜ ਦੂਜ ਨਹੀਂ ਲਿਆਂਦਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਮਾਰਨਾ ਕੁੱਟਣਾ। ਅੱਜ ਤੇ ਭਾਜੀ ਬਹੁਤੀ ਹੱਦ ਹੋ ਗਈ। ਮੈਂ ਤੇ ਆਪਣੇ ਘਰ ਸੁੱਤੀ ਦੀ, ਉਹਨਾਂ ਨਾਲ ਦੀ ਗੁਆਂਢੀ ਦੀ ਕੁੜੀ ਆਈ ਮੈਨੂੰ ਬੁਲਾਉਣ ਦੌੜਦੀ ਦੌੜਦੀ, ਕਹਿੰਦੀ ਆਂਟੀ ਉਹਨੂੰ ਬਚਾ ਲਓ, ਨਹੀਂ ਤੇ ਉਹਨੇ ਮਰ ਜਾਣਾ ਜੇ।
ਹੂੰ।
ਭਾਜੀ ਨੇ ਦਰਵਾਜ਼ਾ ਬੰਦ ਕੀਤੇ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ। ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲਿਆ ਹੀ ਨਾ, ਠੀਕ ਹੈ। ਮੈਂ ਦਰਵਾਜ਼ੇ ਨਾਲ ਥੋੜਾ ਨਾ ਛੇਕ 'ਚ ਝਾਤੀ ਮਾਰੀ, ਭਾਜੀ ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ, ਅਲਫ ਨੰਗਾ ਕਰਕੇ ਉਹਨੂੰ ਕੁੱਟਦਾ ਪਿਆ ਸੀ, ਮਾਰਦਾ ਪਿਆ ਸੀ। ਨਹੀਂ, ਅੰਦਰ ਸਿਰਫ ਘਰ ਵਾਲਾ ਹੀ, ਬਾਕੀ ਨਨਾਣ ਬਾਹਰ ਹੀ, ਸੱਸ ਬਾਹਰ ਸੀ।
ਮੁੰਡਾ
ਕਿਵੇਂ ਬਚਾਇਆ ਫਿਰ ਤੁਸੀਂ?
ਆ
ਬਚਾਇਆ ਅਸੀਂ ਸਾਰੀ
ਸਾਰੀ ਗਲੀ ਪ- ਸਰ ਸਾਰੀ ਗਲੀ ਪਏਗੀ ਫਿਰ, ਸਾਰੀ
ਬੂਹੇ ਤੋੜੇ, ਬੂਹੇ ਤੋੜੇ ਅਸੀਂ।
ਹਾਂਜੀ।
ਸਾਰੀ ਗਲੀ ਵਾਲੇ ਅਸੀਂ ਗਏ ਆ, ਅਸੀਂ ਦਰਵਾਜ਼ਾ ਖੜਕਾ
ਗਲੀ ਪਈ।
ਹਾਂ,
ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ ਆ। ਥੋੜੀ ਦੇਰ ਨੂੰ ਫਿਰ ਮੁੰਡਾ ਭੱਜ ਗਿਆ।
ਮੈਂ ਛੋਟੇ ਮਾਰੇ। ਹਾਂ,
ਇਸ ਤੋਂ ਪਹਿਲਾਂ ਵੀ ਇਹੀ ਕੰਮ
ਕੀ ਹਾਲਾਤ ਸੀ ਉਹਦੇ? ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਉਹਦੇ?
ਬਹੁਤ ਹਾਲਾਤ ਮਾੜੇ ਸੀ ਵਿਚਾਰੇ ਦੇ।
ਹਾਲਾਤ ਬਹੁਤ ਬੁੱਲ ਸੁੱਜਿਆ, ਕਦੇ ਲੱਤ ਲੱਤ ਲੰਗਾ ਕੇ ਤੁਰਦੀ ਪਈ ਸੀ,
ਪਸੀਨਾ ਮੂੰਹ ਜਾਇਆ ਉਹਦੇ।
ਜੀ।
ਬਲਕਿ ਬਹੁਤ ਮਾੜੀ ਕੰਡੀਸ਼ਨ ਸੀ।
ਸਰ ਅੱਗੋਂ ਨਨਾਣ ਕਹਿੰਦੀ ਆ ਕਿ ਨਾ।
ਮੈਂ ਇੱਕ ਮੇਨ ਦਾਜ ਦਾ ਕਰਕੇ
ਦਾਜ ਦਾ ਵੀ ਕਹਿਣ ਡਈ ਹੈ, ਗਰੀਬ ਹੈਗਾ, ਉਂਝ ਕਹਿੰਦੇ ਅਸੀਂ ਰਿਸ਼ਤੇਦਾਰੀਆਂ 'ਚ ਵੀ ਆਇਆ ਵਾ। ਰਿਸ਼ਤੇਦਾਰੀ ਏਦਾਂ ਹਾਲਤ ਥੋੜੀ ਕਰੀ ਹੁੰਦੀ ਭਾਜੀ।
ਅੱਜ ਪਹਿਲੀ ਵਾਰ ਹੋਇਆ?
ਭਾਜੀ ਨਨਾਣ ਵੀ ਨਹੀਂ ਵਸਣ ਦਿੰਦੀ, ਨਨਾਣ ਦੇ ਸੱਸ ਨੇ
ਨਾ, ਹਰ ਮਹੀਨੇ ਹਰ ਮਹੀਨੇ
ਅੱਜ
ਭਾਜੀ
ਮਾਰਦੇ।
ਇੱਕ ਮਿੰਟ ਭੈਣ, ਅੱਜ ਪਹਿਲੀ ਵਾਰ ਹੋਇਆ?
ਚਾਰ ਚਾਰ ਮਹੀਨਿਆਂ 'ਚ ਘੱਟੋ ਘੱਟ ਪੰਜਾਹ ਵਾਰੀ, ਚਾਰ ਮਹੀਨੇ ਪੰਜਾਹ। ਮੈਂ ਤਾਂ ਅੱਗੇ ਕੁੜੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਂਗੀ। ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ।
ਅੱਜ ਕਿੱਥੇ ਆਏ ਤੁਸੀਂ ਹੁਣ?
ਅੱਜ ਅਸੀਂ ਸਾਰੀ ਗਲੀ ਵਾਲਿਆਂ ਨੇ, ਕਿ ਮੈਂ ਨਹੀਂ, ਸਾਰੀ ਗਲੀ ਵਾਲਿਆਂ ਨੇ ਇਹਨਾਂ ਕੁੜੀ ਵਿਚਾਰੀ ਦਾ ਸਾਥ ਦਿੱਤਾ ਹੈ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੈ। ਤੇ ਅਸੀਂ ਘੱਟੋ ਘੱਟ ਅਸੀਂ ਹਜ਼ਾਰ ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ ਤੇ ਹੁਣ ਥਾਣੇ ਵਾਲਿਆਂ ਨੇ ਸਾਨੂੰ ਪੰਜ ਸੱਤ ਜਣਿਆਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ। ਤੇ ਬਾਕੀ ਬਾਕੀ ਚਲੋ ਹੁਣ ਜੋ ਕਰਨਗੇ ਸਾਰੀ ਅਸੀਂ ਦੱਸਦੀ, ਸਾਰੇ ਅੰਦਰ ਜਿਹੜੇ ਭਾਜੀ ਹੋਰੀ ਵੀ ਹੈਗੇ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ
ਕੀ ਕੀ ਚਾਹੁੰਦੇ ਹੋ ਤੁਸੀਂ ਹੁਣ?
ਚਾਹਣਾ ਹੁਣ ਦੇਖੋ ਅਸੀਂ, ਮੈਂ ਕੀ ਚਾਹਣਾ, ਜਿਹਦਾ ਨਾਲ ਬੀਤੀ ਹੁਣ ਕੁੜੀ ਦੱਸ ਸਕਦੀ ਹੈ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ।
ਕੁੜੀ ਦੀ ਸੱਟ ਲੱਗੀ ਹੋਣੀ?
ਪਹਿਲੇ ਬੜੀਆਂ ਲੱਗੀਆਂ, ਹੁਣ ਵੀ ਲੱਗੀ, ਹੁਣ ਲੱਗੀ ਇੱਥੇ ਨਹੀਂ ਨੀਲ ਕਦੀ ਮੈਂ ਪੰਦਰਾਂ ਦਿਨ।
ਲੱਗੀਆਂ ਹੁਣ ਲੱਗੀਆਂ ਲੱਤਾਂ ਤੇ ਲੱਗੀਆਂ, ਉਹ ਨਹੀਂ ਤੁਰਿਆ ਜਾਂਦਾ। ਇੱਥੇ ਲੱਗੀ ਲੱਕ 'ਚ ਇਹਦੇ।
ਮਾਮਲਾ ਜੀ ਜਿਹੜਾ
ਲੜ- ਲੜਕੀ ਦੇ ਨਾਲ ਇਦਾਂ
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ ਤੇ ਦੋਨਾਂ ਤਰ੍ਹਾਂ ਪਾਰਟੀਆਂ ਨੇ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਕੱਪੜੇ ਲਾ ਕੇ ਕੁੱਟਿਆ ਵੀ ਗਿਆ ਉਹਦੇ।
ਨਹੀਂ ਜੀ, ਅਜੇ ਤੇ ਕੋਈ ਪੁੱਛ- ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਅ, ਗਲੀ ਨ- ਨੰਬਰ ਪੰਜ ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ ਅਸੀਂ।
ਸਰ, ਅ, ਲੜਕੇ ਦਾ ਨਾਮ ਕੀ ਹੈ ਸਰ, ਜਿਹਨੇ ਵੱਲੋਂ ਕੁੱਟਿਆ ਗਿਆ ਜੀ?
ਅਮ, ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ ਰਾ-
ਹਾਂਜੀ, ਕੀ ਨਾਮ ਸਰ?
ਰਾਜਨ ਰਾਜਨ।
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਸਰ ਰਾਜੇ।
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਆ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲ- ਲੜ- ਅ, ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿੰਦਾ?
ਲੜਕਾ ਪਰਿਵਾਰ ਇਹ ਧਰਮਪੁਰਾ ਗਲੀ ਨੰਬਰ ਪੰਜ ਦਾ।
ਹਾਂਜੀ ਹਾਂਜੀ। ਸਰ, ਕੁੜੀ ਦੇ ਮਾਂ ਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਸਰ, ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ ਗੱਲ?
ਨਹੀਂ ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ ਆ, ਫਿਰ ਉਹਨਾਂ ਸੁਣਦੇ ਹੀ ਦੋਨੋਂ।
ਪੁਲਿਸ ਵੱਲੋਂ ਕੀ ਕਾਰਵਾਈ ਹੋਈ ਹੈ?
ਹਾਂਜੀ, ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਇਆ, ਬਣਦੀ ਕਾਰਵਾਈ ਕਰਾਂਗੇ।
ਸਰ, ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਹੈ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਦਾ ਕਰਦੇ।
ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।